ਲਓ ਜੀ, ਸ਼ਿਵਰਾਤਰੀ ਆਉਣ ਵਾਲੀ ਆ, ਜਿੱਦਾਂ ਕਿ ਸਾਰਿਆਂ ਨੂੰ ਪਤਾ ਆ। ਤੇ ਐਦਾਂ ਚੱਕਰ ਆ ਵੀ ਸ਼ਿਵਰਾਤਰੀ ਵਿੱਚ ਪੈਂਦਾ ਰਸ਼ ਬਹੁਤ ਜ਼ਿਆਦਾ, ਹੱਦੋਂ ਵੱਧ ਲੋਕ ਸ਼ਿਵਰਾਤਰੀ ਦੇਖਣ ਆਉਂਦੇ ਆ, ਕਿਉਂਕਿ ਸ਼ਿਵਰਾਤਰੀ ਦੇ ਮੌਕੇ ਸਾਰਿਆਂ ਨੂੰ ਪਤਾ ਆ ਬਈ ਲੋਕੀ ਜਿੱਦਾਂ ਭੰਗ ਦਾ ਸੇਵਨ ਬਹੁਤ ਜ਼ਿਆਦਾ ਕਰਦੇ ਆ, ਉਹ ਜਿੱਦਾਂ ਪ੍ਰਸ਼ਾਦ ਦੇ ਤੌਰ 'ਤੇ ਵਰਤਦੇ ਆ, ਉਹਨੂੰ ਪ੍ਰਸ਼ਾਦ ਦੇ ਤੌਰ 'ਤੇ ਖਾਂਦੇ ਆ। ਕਿਉਂਕਿ ਭਾਵੇਂ ਪ੍ਰਸ਼ਾਦ ਦੇ ਤੌਰ 'ਤੇ ਵੀ ਖਾਂਦੇ ਆ, ਪਰ ਜਦੋਂ ਉਹਨੂੰ ਜ਼ਿਆਦਾ ਮਾਤਰਾ ਦੇ ਵਿੱਚ ਲੋਕ ਖਾਂਦੇ ਆ ਅਤੇ ਉਹਦਾ ਜਿੱਦਾਂ ਨਸ਼ਾ ਹੋ ਜਾਂਦਾ, ਸਾਰਿਆਂ ਨੂੰ ਇਸ ਗੱਲ ਦਾ ਪਤਾ ਆ। ਅਤੇ ਮੁੰਡੇ ਅੱਜ ਕੱਲ੍ਹ ਦੇ ਵਿੱਚ ਹੀ ਜਿੰਨੇ ਲੋਕ ਜਾਣਾ ਚਾਹੁੰਦੇ ਆ ਸ਼ਿਵਰਾਤਰੀ ਵਿੱਚ, ਉਹ ਇਹੀ ਸੋਚਦੇ ਆ, ਲਓ ਜੀ ਸ਼ਿਵਰਾਤਰੀ ਆਉਣੀ ਆ, ਆਪਾਂ ਸ਼ਿਵਰਾਤਰੀ ਵਾਲੇ ਦਿਨ ਪੂਰਾ ਟੌਰ ਕੱਢ ਕੇ ਜਾਣਾ ਆ, ਸਾਰੀ ਦਿਹਾੜੀ ਉੱਥੇ ਰਹਿਣਾ ਆ ਅਤੇ ਜਾਣੀ ਕਿ ਪੂਰਾ ਆਨੰਦ ਮਾਣਨਾ ਆ ਸ਼ਿਵਰਾਤਰੀ ਦਾ। ਪਰ ਜਿਹੜੇ ਸ਼ਿਵਰਾਤਰੀ ਦੇਖਣ ਜਾਣਾ ਚਾਹੁੰਦੇ ਹੁੰਦੇ ਆ, ਉਹਨਾਂ ਨੇ ਸ਼ਿਵਰਾਤਰੀ ਦੇਖਣ ਜਾਣ ਦਾ ਮਨ ਬਣਾਇਆ ਹੁੰਦਾ ਆ ਬਈ ਸ਼ਿਵਰਾਤਰੀ ਦੇਖਣ ਅਸੀਂ ਜਾਣਾ ਆ, ਕਿਸੇ ਨੇ ਆਪਣੀ ਫੈਮਿਲੀ ਨਾਲ ਜਾਣਾ ਆ, ਕਿਸੇ ਨੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਜਾਣਾ ਆ, ਇੱਦਾਂ ਇਸ ਤਰੀਕਿਆਂ ਨਾਲ ਸ਼ਿਵਰਾਤਰੀ ਦੇਖਣ ਜਾਣਾ ਹੁੰਦਾ। ਅਤੇ ਸ਼ਿਵਰਾਤਰੀ ਦੇ ਵਿੱਚ ਇੱਦਾਂ ਦੇ ਅਨਸਰ ਵੀ ਆਏ ਹੁੰਦੇ ਆ ਜਿਹੜੇ ਸਿਰਫ ਇਸ ਗੱਲ ਕਰਕੇ ਆਏ ਹੁੰਦੇ ਆ ਵੀ ਲਓ ਜੀ ਅੱਜ ਹੈਗੀ ਆ ਸ਼ਿਵਰਾਤਰੀ, ਅੱਜ ਆਪਾਂ ਜਾ ਕੇ ਉੱਥੇ ਚੋਰੀਆਂ ਕਰਨੀਆਂ, ਲੋਕਾਂ ਦੀਆਂ ਜੇਬਾਂ ਕੱਟਣੀਆਂ, ਲੋਕਾਂ ਦੇ ਪਰਸ ਕੱਢਣੇ ਆ, ਜਾਣੀ ਕਿ ਚੋਰੀ ਕਰਨ ਦਾ ਹਰ ਇੱਕ ਤਰੀਕਾ, ਹਰ ਇੱਕ ਦਾਅ ਉਹਨਾਂ ਨੇ ਅਪਣਾਉਣਾ ਹੁੰਦਾ ਆ ਅਤੇ ਉਹ ਪੂਰਾ ਆਪਣੇ ਮਨ ਦੇ ਵਿੱਚ ਧਾਰ ਕੇ ਜਾਂਦੇ ਆ ਬਈ ਸ਼ਿਵਰਾਤਰੀ 'ਤੇ ਜਾਣਾ ਆ, ਆਪਾਂ ਲੋਕਾਂ ਦੇ ਫੋਨ ਕੱਢਣੇ ਆ, ਪੂਰਾ ਜਾਣੀ ਕਿ ਸ਼ਿਵਰਾਤਰੀ ਵਾਲੇ ਦਿਨ ਆਪਾਂ ਪੂਰਾ ਐਨ ਮਾਲ ਲੁੱਟ ਕੇ ਲਿਆਉਣਾ ਆ, ਬਈ ਜਾਣੀ ਕਿ ਜਿਹੜਾ ਆਪਾਂ ਨੂੰ ਮੁੜ ਕੇ 6 ਮਹੀਨੇ ਕੋਈ ਇੱਦਾਂ ਦੀ ਚੋਰੀ ਚਕਾਰੀ ਕਰਨ ਦੀ ਲੋੜ ਨਾ ਪਵੇ। ਕਈ ਇੱਦਾਂ ਦੇ ਅਨਸਰ ਹੁੰਦੇ। ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ ਆ ਪਿਛਲੀ ਸ਼ਿਵਰਾਤਰੀ ਦੀ। ਮੁੰਡਾ ਆਪਣਾ ਦੋਸਤ ਆ ਬਲਜੀਤ, ਤੁਸੀਂ ਉਹਨੂੰ ਵੀਡੀਓ ਦੇ ਵਿੱਚ ਵੀ ਦੇਖਿਆ ਹੋਊਗਾ ਕਈ ਵਾਰੀ। ਉਹ ਜਿਹੜਾ ਮੁੰਡਾ ਆ ਉਹ ਆਪਣੀ ਫੈਮਿਲੀ ਦੇ ਨਾਲ ਸ਼ਿਵਰਾਤਰੀ ਦੇਖਣ ਚਲਾ ਗਿਆ। ਸਾਡੇ ਲਾਗੇ ਸ਼ਿਵਰਾਤਰੀ ਲੱਗਦੀ ਆ ਨੂਰ ਮਹਿਲ ਸ਼ਹਿਰ। ਨੂਰ ਮਹਿਲ ਦੀ ਸ਼ਿਵਰਾਤਰੀ ਜਿਹੜੀ ਕਿ ਬਹੁਤ ਜ਼ਿਆਦਾ ਮਸ਼ਹੂਰ ਆ, ਜਿਨ੍ਹਾਂ ਨੇ ਉਹ ਦੇਖੀ ਆ ਉਹਨਾਂ ਨੂੰ ਉਹ ਸਾਰੀ ਗੱਲ ਦਾ ਪਤਾ ਵੀ ਕਿੰਨੀ ਕੁ ਮਸ਼ਹੂਰ ਆ ਸ਼ਿਵਰਾਤਰੀ। ਉੱਥੇ ਜਿਹੜੇ ਲਾਲੇ ਲੋਕ ਆ ਉਹ ਬਰਗਰ, ਪੀਜ਼ੇ, ਆਈਸਕਰੀਮਾਂ, ਜਾਣੀ ਕਿ ਇੱਦਾਂ ਦੀਆਂ ਟੌਪ ਟੌਪ ਦੀਆਂ ਚੀਜ਼ਾਂ ਦੇ ਲੰਗਰ ਲਾਉਂਦੇ ਆ ਅਤੇ ਲੋਕੀ ਉੱਥੇ ਲੰਗਰ ਖਾਂਦੇ ਵੀ ਆ ਅਤੇ ਆਪਣੇ ਨਾਲ ਵੀ ਘਰ ਨੂੰ ਲੈ ਕੇ ਆਉਂਦੇ ਆ। ਚਲੋ ਉਹ ਗੱਲ ਵੱਖਰੀ, ਅਗਲੇ ਦੀ ਸ਼ਰਧਾ ਆ, ਲੰਗਰ ਲਾਉਣੇ ਵੀ ਚਾਹੀਦੇ ਆ, ਲੰਗਰ ਖਾਣਾ ਵੀ ਚਾਹੀਦਾ, ਸਾਰਾ ਕੁਛ ਉਹ ਗੱਲ ਮੈਟਰ ਵੱਖਰਾ ਆ।
ਤੇ ਉਹ ਮੁੰਡਾ ਆਪਣੇ ਦੋ ਬੱਚੇ ਤੇ ਨਾਲ ਉਹਦੀ ਵਾਈਫ ਸੀਗੀ ਤੇ ਚੌਥਾ ਉਹ ਆਪ ਸ਼ਿਵਰਾਤਰੀ ਦੇਖਣ ਨੂਰ ਮਹਿਲ ਦੇ ਵਿੱਚ ਉਹ ਚਲ ਗਏ। ਉਹਨਾਂ ਨੇ ਮੋਟਰਸਾਈਕਲ ਲਾ ਲਿਆ ਕਿਸੇ ਜਾਣਕਾਰ ਦੇ ਘਰ ਦੇ ਮੂਹਰੇ, ਠੀਕ ਆ। ਮੋਟਰਸਾਈਕਲ ਜਾਣਕਾਰ ਦੇ ਘਰ ਦੇ ਮੂਹਰੇ ਲਾ ਕੇ ਉਹ ਸ਼ਿਵਰਾਤਰੀ ਦੇਖਣ ਚਲ ਗਿਆ, ਸ਼ਿਵਰਾਤਰੀ ਦੇ ਵਿੱਚ ਵੜ ਗਿਆ। ਕਿਉਂਕਿ ਜਦੋਂ ਬੰਦਾ ਮੇਲਾ ਦੇਖਦਾ ਹੁੰਦਾ ਆ ਜਾਂ ਇੱਦਾਂ ਦਾ ਕੋਈ ਪ੍ਰੋਗਰਾਮ ਦੇਖਦਾ ਹੁੰਦਾ ਜਿੱਥੇ ਬਹੁਤ ਜ਼ਿਆਦਾ ਇਕੱਠ ਹੋਵੇ, ਉਹਦਾ ਮਾਈਂਡ ਜਿਹੜਾ ਹੁੰਦਾ ਆ ਉਹ ਬਿਲਕੁਲ ਇਸ ਗੱਲ ਵੱਲ ਨਹੀਂ ਹੁੰਦਾ ਵੀ ਮੇਰੇ ਪਿੱਛੋਂ ਕੋਈ ਜੇਬ ਵਿੱਚੋਂ ਬਟੂਆ ਕੱਢ ਸਕਦਾ, ਪਰਸ ਕੱਢ ਸਕਦਾ, ਮੇਰਾ ਫੋਨ ਕੱਢ ਸਕਦਾ, ਜਿੱਥੇ ਮੈਂ ਆਪਣਾ ਸਾਧਨ ਖੜ੍ਹਾ ਕਰਕੇ ਆਂਦਾ ਮੇਰਾ ਸਾਧਨ ਚੱਕ ਸਕਦਾ। ਬੰਦੇ ਦਾ ਉੱਧਰ ਮਨ ਬਿਲਕੁਲ ਨਹੀਂ ਧਿਆਨ ਹੁੰਦਾ। ਬੰਦੇ ਦਾ ਧਿਆਨ ਹੁੰਦਾ ਆਹ ਦੇਖੋ ਜੀ ਇੱਥੇ ਆਹ ਚੀਜ਼ ਖਾਣ ਨੂੰ ਮਿਲਦੀ ਆ, ਇੱਥੇ ਇਸ ਚੀਜ਼ ਦਾ ਲੰਗਰ ਲੱਗਾ ਆ, ਇੱਥੇ ਆਹ ਚੀਜ਼ ਆ, ਉਹ ਦੇਖੋ ਝਾਕੀਆਂ ਨਿਕਲਦੀਆਂ, ਰਸ਼ ਬਹੁਤ ਪਿਆ ਆ, ਉਹ ਦੇਖੋ ਕੀ ਕਰਦਾ। ਜਾਣੀ ਕਿ ਬੰਦੇ ਦਾ ਜਿਹੜਾ ਮਾਈਂਡ ਹੁੰਦਾ ਆ ਉਹ ਬਾਹਰ ਬਾਹਰ ਤੁਰਿਆ ਫਿਰਦਾ ਹੁੰਦਾ, ਜਿੱਦਾਂ ਕਿ ਦੁਨੀਆਂਦਾਰੀ ਜੋ ਕਰਦੀ ਹੁੰਦੀ ਮੇਲਿਆਂ ਵਿੱਚ ਉੱਧਰ ਨੂੰ ਮਨ ਹੁੰਦਾ। ਜਿਹੜਾ ਚੋਰਾਂ ਦਾ ਟਾਰਗੇਟ ਹੁੰਦਾ ਆ, ਉਹਨਾਂ ਦਾ ਟਾਰਗੇਟ ਮੇਲੇ ਵਾਲਾ ਨਹੀਂ ਹੁੰਦਾ, ਉਹਨਾਂ ਦਾ ਟਾਰਗੇਟ ਹੁੰਦਾ ਆ ਵੀ ਅਸੀਂ ਕਿੱਦਾਂ ਬੰਦੇ ਦੀ ਜੇਬ ਕੱਟਣੀ ਆ, ਕਿੱਦਾਂ ਇਹਦਾ ਫੋਨ ਕੱਢਣਾ ਆ, ਕਿੱਥੇ ਇਹ ਆਪਣਾ ਸਾਧਨ ਮੋਟਰਸਾਈਕਲ ਖੜ੍ਹਾ ਕਰਕੇ ਗਿਆ ਆ, ਉੱਥੇ ਵੀ ਉਹਨਾਂ ਦੇ ਬੰਦੇ ਖੜ੍ਹੇ ਹੁੰਦੇ ਆ। ਉਹਨਾਂ ਦਾ ਟਾਰਗੇਟ ਹੁੰਦਾ ਆ ਵੀ ਅਸੀਂ ਚੋਰੀ ਕਿੱਦਾਂ ਕਰਨੀ ਆ, ਕਿਸ ਤਰੀਕੇ ਨਾਲ ਕਰਨੀ ਆ ਅਤੇ ਕਿਹੜੀ ਚੋਰੀ ਕਰਨੀ ਆ। ਉਹਨਾਂ ਨੇ ਸਾਰਾ ਕੁਛ ਆਪਣੇ ਮਾਇੰਡ, ਸ਼ਾਰਪ ਮਾਇੰਡ ਦੇ ਵਿੱਚ ਬਿਠਾਲ ਕੇ ਉਹ ਗਏ ਹੁੰਦੇ ਆ। ਅਤੇ ਜਿਹੜੇ ਆਪਣੇ ਵਰਗੇ ਲੋਕ ਹੁੰਦੇ, ਆਮ ਲੋਕ ਮੇਲਾ ਦੇਖਣ ਗਏ ਹੁੰਦੇ ਆ, ਉਹਨਾਂ ਦਾ ਧਿਆਨ ਹੁੰਦਾ ਵੀ ਮੇਲਾ ਦੇਖਣ ਜਾਣਾ ਆ, ਆਪਾਂ ਉੱਥੇ ਆਹ ਕਰਨਾ, ਜੋ ਕਰਨਾ, ਵੋਹ ਕਰਨਾ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਬਈ ਜਦੋਂ ਅਸੀਂ ਮੇਲਾ ਦੇਖ ਕੇ ਆਪਣੇ ਘਰ ਨੂੰ ਮੁੜਨ ਲੱਗਣਾ, ਖਰਿਆ ਸਾਡਾ ਉੱਥੇ ਮੋਟਰਸਾਈਕਲ ਹੋਣਾ ਖਰਿਆ ਨਹੀਂ, ਖਰਿਆ ਸਾਡੀ ਜੇਬ ਵਿੱਚ ਪੈਸੇ ਹੋਣੇ ਆ ਖਰਿਆ ਨਹੀਂ, ਖਰਿਆ ਸਾਡਾ ਫੋਨ ਸਾਡੇ ਕੋਲ ਹੋਣਾ ਆ ਖਰਿਆ ਨਹੀਂ। ਉਹਨਾਂ ਨੂੰ ਇਸ ਗੱਲ ਦਾ ਧਿਆਨ ਨਹੀਂ ਹੁੰਦਾ। ਇਸ ਗੱਲ ਦਾ ਧਿਆਨ ਉਹਨਾਂ ਨੂੰ ਉਦੋਂ ਹੁੰਦਾ ਜਦੋਂ ਸਾਰਾ ਮੇਲਾ ਛੱਡ ਕੇ ਘਰ ਨੂੰ ਵਾਪਸ ਆਉਣ ਲੱਗੇ ਹੁੰਦੇ ਆ। ਅਤੇ ਇੱਦਾਂ ਹੀ ਉਹ ਮੁੰਡਾ ਮੇਲਾ ਦੇਖਣ ਚਲ ਗਿਆ ਆਪਣੀ ਫੈਮਿਲੀ ਦੇ ਨਾਲ, ਮੇਲੇ ਵਿੱਚ ਘੁੰਮਦੇ ਰਹੇ, ਕਿਉਂਕਿ ਮੇਲੇ ਵਿੱਚ ਪੈਸੇ ਕੱਢਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਉੱਥੇ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੁੰਦੇ ਆ। ਜਿਹੜੇ ਆਮ ਮੇਲੇ ਹੁੰਦੇ ਉੱਥੇ ਬੰਦਾ ਜੇਬ 'ਚੋਂ ਘੜੀ ਘੜੀ ਪੈਸੇ ਕੱਢਦਾ, ਬਟੂਆ ਕੱਢਦਾ, ਪਰਸ ਕੱਢਦਾ, ਕੋਈ ਬੱਚੇ ਨੇ ਖੇਡ ਲੈਣੀ ਆ, ਕੋਈ ਕਿਸੇ ਨੇ, ਕਿਉਂਕਿ ਜਿਹੜੇ ਇੱਦਾਂ ਦੇ ਮੇਲੇ ਹੁੰਦੇ ਸ਼ਿਵਰਾਤਰੀ ਵਾਲੇ, ਉੱਥੇ ਪੈਸੇ ਨਹੀਂ ਖਰਚ ਹੁੰਦੇ ਹੈਗੇ। ਉੱਥੇ ਲੰਗਰ ਹੀ ਇੰਨੇ ਕੁ ਲੱਗੇ ਹੁੰਦੇ ਆ, ਬੰਦੇ ਨੂੰ ਪੈਸੇ ਖਰਚਣ ਦੀ ਲੋੜ ਹੀ ਨਹੀਂ ਪੈਂਦੀ। ਉਹ ਸਾਰੀ ਦਿਹਾੜੀ ਵਿਚਾਰਾ ਘੁੰਮਦਾ ਰਿਹਾ ਆਪਣੀ ਫੈਮਿਲੀ ਦੇ ਨਾਲ, ਅਤੇ ਜਦੋਂ ਉਹਨੇ ਐਂਡ 'ਤੇ ਆਣ ਕੇ ਆਪਣਾ ਬਟੂਆ ਕੱਢਿਆ, ਪਰਸ ਕੱਢਿਆ ਕਿਸੇ ਕੰਮ ਲਈ, ਤਾਂ ਉਹਦਾ ਪਰਸ ਹੈ ਨਹੀਂ ਸੀਗਾ। ਪਰਸ ਦੇ ਵਿੱਚ ਕਹਿੰਦਾ 3300 ਰੁਪਈਆ ਸੀਗਾ ਅਤੇ ਮੇਰਾ ਲਾਇਸੈਂਸ ਸੀਗਾ, ਆਧਾਰ ਕਾਰਡ ਸੀ ਅਤੇ ATM ਸੀਗੇ। ਕਹਿੰਦਾ ਮੇਰਾ ਮਨ ਇੰਨਾ ਕੁ ਜ਼ਿਆਦਾ ਟੁੱਟ ਗਿਆ ਬਈ ਪੁੱਛੋ ਨਾ। ਕਹਿੰਦਾ ਮੈਂ ਫਿਰ ਹੁਣ ਹੱਲ ਕੀ ਹੋਣਾ ਸੀ, ਕਹਿੰਦਾ ਲੱਭਿਆ ਹੀ ਨਹੀਂ, ਜਾਣੀ ਕਿ ਗੱਲ ਮੁਕਾ ਦਿਓ, ਇੰਨੇ ਰਸ਼ ਵਿੱਚ ਕਿੱਥੇ ਲੱਭਦਾ, ਜੇ ਕਿਸੇ ਨੇ ਕੱਢਿਆ ਵੀ ਹੋਵੇ ਅਗਲਾ ਪੈਸੇ ਕੱਢ ਲਓ, ਆਈਡੀਆਂ ਊਡੀਆਂ ਉੱਥੇ ਨਹੀਂ ਸੱਟਦਾ ਹੁੰਦਾ। ਜੇ ਸੱਟ ਵੀ ਦੇਣ ਉਹ ਤਾਂ ਪੈਰਾਂ ਪੂਰਾਂ ਥੱਲੇ ਆਣ ਕੇ ਉੱਧਰ ਉੱਧਰ ਹੋ ਜਾਂਦੀ, ਉਹ ਲੱਭਦੀਆਂ ਨਹੀਂ ਹੁੰਦੀਆਂ। ਕਹਿੰਦਾ ਮੇਰਾ ਮਨ ਬਹੁਤ ਖਰਾਬ ਹੋਇਆ। ਚਲੋ ਕਹਿੰਦਾ ਮੈਂ ਆਪਣੀ ਵਾਈਫ ਦੇ ਨਾਲ ਗੱਲ ਕੀਤੀ ਵੀ ਇੱਦਾਂ ਇੱਦਾਂ ਮੇਰਾ ਪਰਸ ਨਿਕਲ ਗਿਆ। ਉਹਨੇ ਵੀ ਕਹਿੰਦੀ ਹਾਂ ਅੱਛਾ ਸਹੀ ਆ, ਬੜਾ ਮਾੜਾ ਹੋਇਆ। ਚਲੋ ਜਦੋਂ ਉਹ ਆਪਣੇ ਅੱਡੇ 'ਤੇ ਆਏ ਜਿੱਥੇ ਉਹਨਾਂ ਨੇ ਮੋਟਰਸਾਈਕਲ ਖੜ੍ਹਾ ਸੀ, ਉੱਥੇ ਉਹਦਾ ਮੋਟਰਸਾਈਕਲ ਵੀ ਨਹੀਂ ਸੀਗਾ। ਉਹਦਾ ਮੋਟਰਸਾਈਕਲ ਵੀ ਉੱਥੋਂ ਗੈਪ। ਉਹਨੇ ਉਹ ਘਰ ਵਾਲਿਆਂ ਨੂੰ ਪੁੱਛਿਆ, ਉਹਦੇ ਜਾਣਕਾਰ ਸੀਗੇ, ਕਹਿੰਦੇ ਵੀ ਅਸੀਂ ਤਾਂ ਆਪ ਮੇਲਾ ਦੇਖਣ ਗਏ ਸੀ, ਤੁਹਾਨੂੰ ਤਾਂ ਅਸੀਂ ਇੱਦਾਂ ਹੀ ਕਿਹਾ ਸੀ ਵੀ ਆਪਣਾ ਹੀ ਘਰ ਆ, ਇੱਥੇ ਲਾ ਦਿਓ, ਕੋਈ ਨਹੀਂ ਚੱਕਦਾ, ਹੁਣ ਅਸੀਂ ਕਿਹੜਾ ਵੀ ਇਹਦੀ ਰਾਖੀ ਰੱਖੀ ਆ, ਵੀ ਹੁਣ ਸਾਡਾ ਕੀ ਕਸੂਰ ਆ, ਸੌਰੀ ਆ ਹੁਣ ਤਾਂ ਭਾਈ ਦੇ ਅਸੀਂ ਕੁਛ ਨਹੀਂ ਕਰ ਸਕਦੇ ਹੈਗੇ। ਨਾ ਉਹ ਕੁਛ ਕਰ ਵੀ ਨਹੀਂ ਅਗਲੇ ਸਕਦੇ ਹੈਗੇ। ਉਹਦਾ ਮੋਟਰਸਾਈਕਲ ਵੀ ਪਲੈਟੀਨਾ ਉੱਥੋਂ ਗੈਪ ਹੋ ਗਿਆ, ਮੋਟਰਸਾਈਕਲ ਵੀ ਚੋਰੀ ਕਰਾ ਕੇ ਆਇਆ ਅਤੇ ਉਹ ਆਪਣਾ ਪਰਸ ਵੀ ਚੋਰੀ ਕਰਾ ਕੇ ਆਇਆ ਅਤੇ ਉਹ ਬੰਦੇ ਨੂੰ ਇੰਨਾ ਕੁ ਘਾਟਾ ਪਿਆ। ਅਤੇ ਕੱਲ੍ਹ ਪਰਸੋਂ ਮੈਨੂੰ ਟੱਕਰਿਆ, ਮੈਂ ਉਹਨੂੰ ਉੱਦਾਂ ਕਿਹਾ, ਮੈਂ ਕਿਹਾ ਲੈ ਵੀ ਸ਼ਿਵਰਾਤਰੀ ਆਈ ਆ, ਚੱਲੀਏ ਦੇਖਣ। ਉਹ ਮੁੰਡੇ ਨੇ ਇੱਦਾਂ ਕੰਨਾਂ ਨੂੰ ਹੱਥ ਲਾ ਲਿਆ, ਕਹਿੰਦਾ ਆਹ ਦੇਖੋ ਭਰਾਵਾ, ਕਹਿੰਦਾ ਮਿੰਨਤ ਆ ਤੇਰੇ ਮੂਹਰੇ, ਕਹਿੰਦਾ ਸ਼ਿਵਰਾਤਰੀ ਨਹੀਂ ਮੈਨੂੰ ਚੇਤਾ ਭੁੱਲਣੀ, ਕਹਿੰਦਾ ਸਾਰੀ ਉਮਰ ਹੀ ਨਹੀਂ ਚੇਤਾ ਭੁੱਲਣੀ, ਕਹਿੰਦਾ ਮੇਰਾ ਨੁਕਸਾਨ ਬਹੁਤ ਹੋਇਆ ਸੀ ਭਰਾਵਾ, ਕਹਿੰਦਾ ਮੈਂ ਨਹੀਂ ਜਾਂਦਾ। ਉਹ ਬੰਦੇ ਨੇ ਇੰਨੀ ਗੱਲ ਕਹੀ। ਚਲੋ ਚੋਰੀ ਹੋ ਗਈ, ਅਗਲੇ ਲੈ ਗਏ। ਅਤੇ ਜਿਹੜੀ ਮੇਨ ਮਕਸਦ ਵੀਡੀਓ ਬਣਾਉਣ ਦਾ ਆ ਇਹ ਆ ਵੀ ਤੁਸੀਂ ਸ਼ਿਵਰਾਤਰੀ ਦਾ ਮੇਲਾ ਦੇਖਣ ਜਾਣਾ, ਕਿਤੇ ਵੀ ਦੇਖਣ ਜਾਣਾ, ਆਪੋ ਆਪਣੇ ਸ਼ਹਿਰਾਂ ਦੇ ਜਿਹੜੇ ਜਿੱਥੇ ਜਿੱਥੇ ਮੇਲੇ ਲੱਗਦੇ ਆ ਤੁਹਾਡੇ ਲਾਗੇ ਛਾਗੇ ਸ਼ਹਿਰਾਂ ਦੇ, ਉੱਥੇ ਤੁਸੀਂ ਮੇਲਾ ਦੇਖਣ ਜਾਣਾ। ਘਰ ਤੋਂ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਬਿਠਾਲ ਕੇ ਤੁਰਨਾ ਆ ਘਰੋਂ ਵੀ ਜਿਹੜਾ ਮੇਰੇ ਪੈਸੇ ਆ ਮੈਂ ਉਹਨਾਂ ਦਾ ਧਿਆਨ ਰੱਖਣਾ ਆ, ਜਿਹੜਾ ਮੈਂ ਆਪਣਾ ਸਾਧਨ ਲਾਉਣਾ ਆ ਮੈਂ ਉਹਦਾ ਧਿਆਨ ਰੱਖਣਾ ਆ ਵੀ ਮੈਂ ਕਿੱਥੇ ਲਾਉਣਾ, ਇਹਨੂੰ ਲੈ ਕੇ ਜਾਣਾ ਜਾਂ ਮੈਂ ਬੱਸੇ ਜਾਣਾ ਜਾਂ ਮੈਂ ਕਿਸੇ ਨਾਲ ਜਾਣਾ। ਜੇ ਮੈਂ ਲਾਉਣਾ ਆ ਪਰਚੀ ਵਾਲੇ ਥਾਂ 'ਤੇ, ਲੋਕੀ ਤਾਂ ਪਰਚੀਆਂ ਵਾਲੇ ਥਾਂ ਤੋਂ ਵੀ ਲੈ ਕੇ ਚੱਲ ਜਾਂਦੇ ਮੋਟਰਸਾਈਕਲ, ਅਤੇ ਮੁੜ ਕੇ ਪਰਚੀਆਂ ਵਾਲੇ ਜਿਹੜੇ ਪਾਰਕਿੰਗ ਵਾਲੇ ਹੁੰਦੇ ਉਹ ਵੀ ਹੱਥ ਚੱਕ ਜਾਂਦੇ ਆ, ਉਹ ਕਹਿੰਦੇ ਭਾਜੀ ਵੀ ਸਾਡਾ ਕੀ ਕਸੂਰ ਆ ਯਾਰ, ਬੰਦਾ ਉੱਥੇ ਕੀ ਕਰੇ, ਸ਼ਰੀਫ ਬੰਦਾ ਉਹਨਾਂ ਨਾਲ ਲੜ ਵੀ ਨਹੀਂ ਸਕਦਾ ਹੈਗਾ, ਕਿਉਂਕਿ ਜੇ ਬੰਦਾ ਇੱਦਾਂ ਦਾ ਹੋਵੇ ਫਿਰ ਤਾਂ ਉਹਨਾਂ ਦੇ ਗਲ ਪਵੇ, 100 ਉੱਥੇ ਪਿੱਟ ਸਿਆਪਾ ਕਰੇ। ਸ਼ਰੀਫ ਬੰਦਾ ਕੁਛ ਨਹੀਂ ਕਹਿ ਸਕਦਾ, ਮਾੜਾ ਮੋਟਾ ਬਹਿਸ ਬਸਾਈਆ ਕਰਕੇ ਸ਼ਰੀਫ ਬੰਦੇ ਨੇ ਘਰ ਨੂੰ ਆ ਜਾਣਾ ਹੁੰਦਾ ਅਤੇ ਜਿਹੜਾ ਉਹਦਾ ਨੁਕਸਾਨ ਹੋਇਆ ਹੁੰਦਾ ਉਹ ਹੋਇਆ ਹੋਇਆ ਹੀ ਰਹਿ ਜਾਂਦਾ। ਸੋ ਇਸ ਲਈ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜਿਹੜੇ ਸ਼ਿਵਰਾਤਰੀ ਦੇਖਣ ਦੇ ਸ਼ੌਕੀਨ ਆ। ਸ਼ਿਵਰਾਤਰੀ ਆਉਣ ਵਾਲੀ ਆ, ਸ਼ਿਵਰਾਤਰੀ ਤੱਕ ਇਹ ਵੀਡੀਓ ਸਾਰੇ ਤੱਕ ਪਹੁੰਚ ਜਾਣੀ ਚਾਹੀਦੀ ਆ, ਤੁਹਾਡੀ ਜ਼ਿੰਮੇਵਾਰੀ ਆ, ਤਾਂ ਕਿ ਜਦੋਂ ਤੁਸੀਂ ਘਰੋਂ ਤੁਰਨਾ ਆ ਆਪਣੇ ਮੋਟਰਸਾਈਕਲ ਦਾ ਮਾਈਂਡ ਬਣਾ ਕੇ ਤੁਰਨਾ ਵੀ ਇਹਨੂੰ ਕਿੱਥੇ ਅਸੀਂ ਰੱਖਣਾ ਸੇਫ ਥਾਂ, ਅਤੇ ਆਪਣੇ ਪੈਸਿਆਂ ਦਾ ਪੂਰਾ ਧਿਆਨ ਰੱਖ ਕੇ ਤੁਰਨਾ ਵੀ ਅਸੀਂ ਕਿੰਨੇ ਪੈਸੇ ਕੋਲ ਕੇ, ਜਾਣੀ ਕਿ ਕਹਿਣ ਦਾ ਮਤਲਬ ਹੈ ਜਦੋਂ ਤੁਸੀਂ ਇੱਦਾਂ ਦੇ ਮੇਲੇ 'ਤੇ ਜਾਣਾ ਘੱਟੋ ਘੱਟ ਪੈਸੇ ਆਪਣੇ ਕੋਲ ਲੈ ਕੇ ਜਾਓ, ਕਿਉਂਕਿ ਉੱਥੇ ਖਾਣ ਨੂੰ ਸਾਰਾ ਕੁਛ ਹੁੰਦਾ ਆ। ਐਵੇਂ 100-200 ਰੁਪਈਆ ਲੈ ਕੇ ਜਾਓ, ਜੇ ਨਿਕਲ ਵੀ ਗਿਆ ਤਾਂ ਬੰਦੇ ਨੂੰ ਉਨੇ ਕੁ ਪੈਸੇ ਦੁਖਦੇ ਨਹੀਂ ਹੈਗੇ। ਜ਼ਿਆਦੇ ਪੈਸੇ ਨਾਲ ਲੈ ਕੇ ਬਿਲਕੁਲ ਨਾ ਜਾਓ। ਅਤੇ ਜਿਹੜੀਆਂ ਬੀਬੀਆਂ ਭੈਣਾਂ ਆ ਉਹ ਗੋਲਡ ਦੀ ਕੋਈ ਚੇਨ, ਚਾਂਦੀ ਦੀ ਕੋਈ ਚੈਨ ਕੋਈ ਨਾ ਪਾ ਕੇ ਜਾਓ, ਡੁਪਲੀਕੇਟ ਸਮਾਨ, ਡੁਪਲੀਕੇਟ ਗਹਿਣੇ ਜਿਹੜੇ ਹੁੰਦੇ ਆ ਉਹ ਪਾ ਕੇ ਜਾਓ।
ਓਰੀਜਨਲ ਕੋਈ ਵੀ ਕਿਸੇ ਵੀ ਧਾਤ ਦਾ ਗਹਿਣਾ, ਸੋਨਾ ਚਾਂਦੀ ਦਾ ਗਹਿਣਾ ਬਿਲਕੁਲ ਵੀ ਨਾ ਪਾ ਕੇ ਜਾਓ। ਤੇ ਜਿਹੜੇ ਵੀਰ ਭਰਾ ਆ ਆਪਣੇ, ਉਹ ਜ਼ਿਆਦਾ ਪੈਸੇ ਆਪਣੇ ਕੋਲ ਨਾ ਲੈ ਕੇ ਜਾਣ, ਉਹ ਸਿਰਫ ਓਨੇ ਕੁ ਪੈਸੇ ਲੈ ਕੇ ਜਾਣ ਜਿੰਨੇ ਕੁ ਦੀ ਉਹਨਾਂ ਨੂੰ ਲੋੜ ਆ। 100 ਲੈ ਜਾਣ, 200 ਲੈ ਜਾਣ, ਇੰਨੇ ਕੁ ਬੰਦੇ ਦਾ ਨੁਕਸਾਨ ਵੀ ਹੋ ਗਿਆ, ਬੰਦੇ ਨੂੰ ਦੁਖਦਾ ਨਹੀਂ ਹੈਗਾ। ਸੋ ਇਸ ਲਈ ਇਹ ਵੀਡੀਓ ਬਣਾਈ ਆ। ਆਪਣਾ ਧਿਆਨ ਰੱਖੋ ਜੀ, ਸਾਰੇ ਸੇਫ ਰਹੋ ਜੀ। ਆਪਣਾ ਕੰਮ ਆ ਟਾਈਮ ਟਾਈਮ ਤੇ ਯਾਦ ਕਰਾਉਣਾ। ਜਦੋਂ ਵੀ ਕੋਈ ਇੱਦਾਂ ਦਾ ਤਕੜਾ ਵੱਡਾ ਪ੍ਰੋਗਰਾਮ ਆਉਂਦਾ ਆ, ਆਪਾਂ ਯਾਦ ਕਰਾਈਦਾ ਆ, ਕਿਉਂਕਿ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਆਪਾਂ ਸਾਰਿਆਂ ਦੀ ਤੰਦਰੁਸਤੀ ਚਾਹੁੰਦੇ, ਸਾਰਿਆਂ ਦੀ ਭਲੀ ਮੰਗਦੇ ਰਹਿੰਦੇ ਆ। ਇਸ ਲਈ ਆਪਣਾ ਵੀਡੀਓ ਬਣਾਉਣ ਦਾ ਇਹ ਮਕਸਦ ਆ। ਇਸ ਵੀਡੀਓ ਨੂੰ ਸ਼ੇਅਰ ਕਰੋ ਵੀ ਆਪਣਾ ਮਾਈਂਡ ਸੈੱਟ ਕਰਕੇ ਜਾਣਾ ਆ, ਤੇ ਕਮੈਂਟ ਕਰੋ ਵਧੀਆ ਜਿਹਾ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਗੱਲ ਸਹੀ ਆ ਕਿ ਜਾਂ ਨਹੀਂ ਸਹੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਨਾਲ ਹੀ ਆ ਸਾਰਾ ਕੁਛ। ਤੁਸੀਂ ਮੇਰੀ ਸਪੋਰਟ ਕਰੋਗੇ, ਮੈਂ ਜਿੰਨੇ ਜੋਗਾ ਹੈਗਾ ਆ ਟਾਈਮ ਟਾਈਮ ਤੇ ਹਰ ਇੱਕ ਨੂੰ ਮੋਟੀਵੇਸ਼ਨ ਕਰਦਾ ਰਹਿੰਦਾ ਆ। ਜਿਹੜੀਆਂ ਗੱਲਾਂ ਭੁੱਲ ਜਾਂਦੀਆਂ ਚੇਤੇ, ਉਹ ਯਾਦ ਕਰਾਉਂਦੇ ਰਹਿੰਦੇ ਆ। ਤੇ ਬਾਕੀ ਧੰਨਵਾਦ ਸਾਰਿਆਂ ਦਾ, ਮਿਲਦੇ ਆ ਇੱਕ ਹੋਰ ਵੀਡੀਓ ਵਿੱਚ। ਚੜ੍ਹਦੀ ਕਲਾ ਵਿੱਚ ਰਹੋ ਜੀ ਸਾਰੇ। ਸਤਿ ਸ੍ਰੀ ਅਕਾਲ।